ਲੱਗਿਆ ਭਾਰੀ ਸੇਲ ਮੇਲਾ, ਭਾਰੀ ਸੇਲ ਮੇਲਾ। ਜੂਨ ਦੀ ਸਭ ਤੋਂ ਵੱਡੀ ਸੇਲ ਲੱਗ ਚੁੱਕੀ ਹੈ ਜੀ। ਗਰਮੀ ਦੇ ਸੂਟਾਂ ਦੀ ਸਭ ਤੋਂ ਵੱਡੀ ਸੇਲ। ਪੌਂਚੇ ਵਰਕ ਵਾਲੇ ਸੂਟ ਪਹੁੰਚ ਚੁੱਕੇ ਜੀ, ਪੌਂਚਾ ਵਰਕ ਨਾਲ ਦੁਪੱਟਾ। 1000 1000, 800-800 ਵਾਲੇ ਸੂਟਾਂ ਦਾ ਸੇਲ ਮੇਲਾ 500-500 ਰੁਪਏ। 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟ ਜੀ। 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟ, ਪੌਂਚੇ ਵਰਕ ਨਾਲ, ਨਾਲ ਦੁਪੱਟੇ। ਬਾਜ਼ਾਰ ਦਾ ਰੇਟ 800, 900, ਸਾਡਾ ਰੇਟ 500 ਰੁਪਏ। 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟਾਂ ਦਾ ਸੇਲ ਮੇਲਾ ਲੱਗ ਚੁੱਕਿਆ ਜੀ। ਪੌਂਚੇ ਤੇ ਵਰਕ ਨਾਲ ਦੁਪੱਟਾ, ਬਾਜ਼ਾਰ ਦਾ ਰੇਟ 800, 900, ਸਾਡਾ ਰੇਟ ਸਿਰਫ 500 ਰੁਪਏ। 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਮੋਰ ਵਾਲੇ ਸੂਟਾਂ ਦੇ ਪੌਂਚੇ ਵਰਕ ਕਰਤੇ ਹੋਏ ਆ ਜੀ। ਮੋਰ ਵਾਲੇ ਸੂਟਾਂ ਦੇ ਪੌਂਚੇ ਵਰਕ 500-500 ਰੁਪਏ। ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। 500-500 ਰੁਪਏ, 500-500 ਰੁਪਏ। 60 ਤੋਂ 70 ਕਲਰ ਇਹਦੇ 'ਚ ਪਹੁੰਚ ਚੁੱਕੇ ਆ ਜੀ 500 ਰੁਪਏ ਦੇ ਵਿੱਚ। 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟਾਂ ਦਾ ਸੇਲ ਮੇਲਾ ਲੱਗ ਚੁੱਕਿਆ ਜੀ। ਪੌਂਚੇ ਤੇ ਵਰਕ ਨਾਲ ਦੁਪੱਟਾ, ਪੱਟੀ ਵਾਲਾ ਦੁਪੱਟਾ, ਨਾਲ ਪੱਟੀ ਵਾਲਾ ਦੁਪੱਟਾ, 500-500 ਰੁਪਏ। ਪੌਂਚੇ ਦੇ ਵਰਕ ਦਾ ਸੂਟਾਂ ਦਾ ਭਾਰੀ ਸੇਲ ਮੇਲਾ, 500-500 ਰੁਪਏ ਸੇਲ ਮੇਲਾ ਲੱਗ ਚੁੱਕਿਆ ਜੀ। ਪੌਂਚੇ ਵਰਕ ਨਾਲ ਭਾਰੀ ਸੇਲ ਮੇਲਾ 500-500 ਰੁਪਏ। ਫਿਕਸ ਪ੍ਰਾਈਜ਼ ਰੇਟ ਕਰਤੇ ਜੀ, ਇੱਕ ਮੁੱਲ ਦੀ ਦੁਕਾਨ। 500-500 ਰੁਪਏ ਸੇਲ ਮੇਲਾ ਲੱਗ ਚੁੱਕਿਆ। ਪੌਂਚੇ ਵਰਕ ਦੇ ਸੂਟਾਂ ਦਾ ਸੇਲ ਮੇਲਾ 500 ਰੁਪਏ।